ਔਰ ਅੱਜ ਮੈਂ ਮਹਿਸੂਸ ਕਰ ਰਿਹਾ ਸੀ ਡਰਾਈਵਿੰਗ ਇਨਟੂ Ludhiana ਕਿ ਲੁਧਿਆਣੇ ਦੀ ਅੱਜ ਜਿਹੜੀ ਵੀ ਤਸਵੀਰ, ਚਾਹੇ ਉਹ ਇਨਫਰਾਸਟ੍ਰਕਚਰ ਦੇ ਮਾਧਿਅਮ ਤੋਂ ਹੈ, ਚਾਹੇ ਉਹ air connectivity, rail connectivity, road connectivity ਦੇ ਮਾਧਿਅਮ ਤੋਂ ਹੈ, ਚਾਹੇ ਉਹ ਬਾਈਪਾਸ ਨਿਕਲੇ ਹੈ ਜਾਂ ਟ੍ਰੈਫਿਕ ਨੂੰ ਕਿਸੇ ਹੱਦ ਤੱਕ ਐਲੀਵੇਟਡ ਰੋਡ ਨੂੰ ਡੀਕੰਜੈਸਟ ਕਰਨ ਦੇ ਇਸ਼ੂਜ਼ ਨੇ, ਜਦ ਮੈਂ ਵੇਖਦਾ, ਵਿਚਾਰਦਾ, these were all done Shiromani Akali Dal, ਜਦੋਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਇਹਨਾਂ ਪ੍ਰੋਜੈਕਟਸ ਨੂੰ ਪਰਸਨਲੀ ਵਿਊ ਔਰ ਰਿਵਿਊ ਕਰਦੇ ਸਨ। ਐਂਡ ਉਸ ਸਮੇਂ ਤੋਂ ਬਾਅਦ seven and a half years have crossed. ਪੰਜ ਸਾਲ ਪਹਿਲਾਂ ਕਾਂਗਰਸ ਨੇ ਕੁਝ ਨਹੀਂ ਕੀਤਾ। ਮੈਨੂੰ ਬੜੀ ਹੈਰਾਨਗੀ ਹੁੰਦੀ ਹੈ ਦੈਟ ਉਹਨਾਂ ਦੇ ਪ੍ਰਧਾਨ ਸਾਹਿਬ ਇਥੋਂ ਇਲੈਕਸ਼ਨ ਲੜ ਰਹੇ ਹਨ, with on on what issues ਉਹ ਐਡਰੈਸ ਕਰਨਗੇ ਇਸ ਗੱਲ ਨੂੰ ਕਿ how five years were wasted in the Congress regime? ਔਰ ਢਾਈ ਸਾਲ ਜਿਹੜੇ ਅੱਜ ਦੇ ਮੌਜੂਦਾ ਨੇ, ਮੈਂ ਉਹਦੇ ਤੇ ਜ਼ਰੂਰ ਥੋੜਾ ਜ਼ੋਰ ਦੇ ਕੇ ਗੱਲ ਕਰੂੰਗਾ। ਅ ਚੀਫ ਮਿਨਿਸਟਰ ਭਗਵੰਤ ਮਾਨ ਔਰ ਉਹਨਾਂ ਦੇ ਜੋ ਪਰਸਨਲ, ਮੈਂ ਕਹਿ ਸਕਦਾ ਉਹਨਾਂ ਦੀ ਜੋ ਕਾਰ ਕਾਰਗੁਜ਼ਾਰੀ ਹੈ, it's in serious doubt and question. ਅੱਜ ਬਾਰਡਰ ਸਟੇਟ ਹੋਣ ਦੇ, ਪੰਜਾਬ ਬਾਰਡਰ ਸਟੇਟ ਹੈ ਔਰ ਇਸ ਬਾਰਡਰ ਸਟੇਟ ਦੀ ਅੱਜ ਸਭ ਤੋਂ ਵੱਡੀ, ਮੈਂ ਸਮਝ ਸਕਦਾ, ਕਹਿ ਸਕਦਾ ਕਿ ਜਿਹੜੀ ਕਮੀ ਪੇਸ਼ੀ ਹੈ, ਉਹ ਲਾਅ ਐਂਡ ਆਰਡਰ ਹੈ। ਜੇ ਤੁਸੀਂ ਕਿਸੇ ਆਪ ਦੇ ਸਿਟੀਜ਼ਨ ਨੂੰ ਸੇਫਟੀ ਔਰ ਸਿਕਿਉਰਿਟੀ ਨਹੀਂ ਪ੍ਰੋਵਾਈਡ ਕਰ ਸਕਦੇ, ਤੁਸੀਂ ਆਪਦੇ ਸੂਬੇ ਦੀ ਕਿਵੇਂ ਡਿਵੈਲਪਮੈਂਟ ਕਰਾ ਸਕਦੇ ਹੋ ਜਾਂ ਕਿਵੇਂ ਤੁਸੀਂ ਸਮਝੋਗੇ ਕਿ ਇੱਥੇ ਇਨਵੈਸਟਮੈਂਟ ਆਊਗੀ? ਔਰ ਇਹੀ ਕਾਰਨ ਹੈ ਕਿ ਜੇ ਤੁਸੀਂ ਢਾਈ ਸਾਲ ਦਾ ਪੀਰੀਅਡ ਵੇਖੋ, ਬਿਗ ਇੰਡਸਟਰੀਅਲਿਸਟ ਜਿਹੜੇ ਜਦੋਂ ਅਸੀਂ ਇਨਵੈਸਟ ਸਮਿਟ ਕੀਤਾ ਸੀ, ਜਿਹੜੇ ਆਏ, ਮੋਹਾਲੀ ਵੀ ਆਏ ਸਨ ਔਰ ਵੱਡੇ ਪੱਧਰ ਤੇ ਆਏ ਸਨ, all the big industries of India, ਚਾਹੇ ਉਹ ਹੋਟਲ ਇੰਡਸਟਰੀ ਸੀ, ਚਾਹੇ ਉਹ ਟੈਲੀਕਮਿਊਨੀਕੇਸ਼ਨ ਸੀ, ਚਾਹੇ ਉਹ ਫੂਡ ਪ੍ਰੋਸੈਸਿੰਗ ਸਨ, they all came and invested in thousands of crores. ਮਗਰ ਅੱਜ ਉਹ ਇਨਵੈਸਟਰ ਸੈਂਟੀਮੈਂਟ ਕਿੰਨਾ ਲੋ ਹੈ ਭਗਵੰਤ ਮਾਨ ਚ ਕਿ ਇਹ ਬੰਬੇ ਗਏ, ਜਿਹੜਾ ਦੇਸ਼ ਦਾ ਲੀਡਿੰਗ ਇੰਡਸਟਰੀਅਲਿਸਟ ਨੇ ਉਹ ਇਹਨਾਂ ਨੂੰ ਮਿਲਣਾ ਹੀ ਪਸੰਦ ਨਹੀਂ ਕੀਤਾ। ਔਰ ਇਹਨਾਂ ਨੇ ਆਪਦੀ ਜੋ ਇਹਨਾਂ ਦੀ ਫੇਵਰੇਟ ਹੌਬੀ ਹੈ, ਉਹ ਖਾ ਪੀ ਕੇ ਉੱਥੋਂ ਮੁੜ ਆਏ। ਜਿਵੇਂ ਜਰਮਨੀ ਗਏ ਸਨ, ਜਰਮਨੀ ਤੋਂ ਇਨਵੈਸਟਮੈਂਟ ਕੀ ਆਈ ਇਹ ਤਾਂ ਕਿਸੇ ਨੂੰ ਨਹੀਂ ਚੇਤੇ ਆਉਂਦਾ, ਮਗਰ ਇਹ ਗੱਲ ਚੇਤੇ ਆਉਂਦੀ ਹੈ ਕਿ ਜਰਮਨੀ ਦੇ ਜਹਾਜ਼ ਚੜ੍ਹਨ ਤੋਂ, ਕਿਉਂਕਿ ਖਾਧੀ ਪੀਤੀ ਵੱਧ ਸੀ, ਇਹਨਾਂ ਨੂੰ ਜਹਾਜ਼ ਨਹੀਂ ਚੜ੍ਹਨ ਦਿੱਤਾ, ਇਹ ਤਾਂ ਰੋਜ਼ ਦੀ ਸੁਰਖੀ ਬਣੀ। ਸੋ ਜਦੋਂ ਕੋਈ ਮੁੱਖ ਮੰਤਰੀ ਕਿਸੇ ਕੰਟਰੀ ਗਿਆ ਹੋਵੇ, ਉੱਥੋਂ ਕਿਹੜੀ ਬਿਗ ਟਿਕਟ ਇਨਵੈਸਟਮੈਂਟ ਆਈ ਹੋਵੇ ਜਾਂ ਕਿਹੜੇ ਸੂਬੇ 'ਚ ਸਾਰੇ ਪੰਜਾਬ ਸਾਰੇ ਦੇਸ਼ 'ਚ ਫਿਰੇ ਨੇ, ਤੁਹਾਨੂੰ ਇੱਕ ਵੀ ਇਹ ਜਿਹੀ ਚੀਜ਼ ਤੁਸੀਂ ਪਿੰਨ ਪੁਆਇੰਟ ਨਹੀਂ ਕਰ ਸਕੋਗੇ ਕਿ ਭਗਵੰਤ ਮਾਨ ਗਏ ਤੇ ਇਹ ਕਾਮਯਾਬੀ ਲੈ ਕੇ ਆਏ। ਹਾਂ, ਮਗਰ ਉੱਥੇ ਖਾਧੀ ਪੀਤੀ 'ਚ ਕੀ ਕਰਕੇ ਆਏ ਉਹ ਸਭ ਦੇ ਚੇਤੇ ਆ ਜਾਊ। ਸਾਧ ਸੰਗਤ ਜੀ, ਜਿੱਥੇ ਫੇਮਸ ਸਿੰਗਰ ਸਿੱਧੂ ਮੂਸੇਵਾਲਾ, ਨੰਗਲ ਅੰਬੀਆਂ ਔਰ ਰੋਜ਼ 'ਚ ਵੱਡੀ ਗਿਣਤੀ 'ਚ ਲਾਰੈਂਸ ਬਿਸ਼ਨੋਈ ਵਰਗੇ ਜੇਲ੍ਹ 'ਚੋਂ ਬਹਿ ਕੇ ਇੰਟਰਵਿਊਆਂ ਦੇਣ, ਥ੍ਰੈਟ ਕਰਨ, ਔਰ ਅੱਜ ਵੀ ਗੋਲਡੀ ਬਰਾੜ ਵੱਡੇ ਪੱਧਰ ਤੇ, ਅੱਜ ਵੀ ਗੋਲਡੀ ਬਰਾੜ, ਜਿਵੇਂ ਆਪਾਂ ਇੱਥੇ ਬੈਠੇ ਆ, ਮੈਂ ਕਹਿ ਸਕਦਾ ਦਾਅਵੇ ਨਾਲ ਕਿ ਜਿੰਨੇ ਡਿਵੈਲਪਰਸ ਨੇ, ਲੈਂਡ ਡਿਵੈਲਪਰਸ, ਹੋਟੈਲੀਅਰਸ ਨੇ ਜਾਂ ਹਸਪੀਟਲਸ ਨੇ, ਉਹ ਦੱਸਦੇ ਹੀ ਨਹੀਂ ਜੀ, but they have all got have been issued threats. ਸੋ ਜਿੱਥੇ ਲਾਅ ਐਂਡ ਆਰਡਰ he collapse ਹੈ, ਉੱਥੇ ਹੋਰ ਕੀ ਦਿਓਗੇ? ਔਰ ਜੋ ਮੇਰੇ ਕੋਲ ਜੋ ਕੈਂਡੀਡੇਟ ਸਾਹਿਬ, ਇਹ ਬੰਦ ਹੋ ਰਿਹਾ ਯਾਰ ਬਾਰ ਬਾਰ, ਜੋ ਕੈਂਡੀਡੇਟ ਸਾਹਿਬ ਖਲੋਤੇ ਨੇ, ਮੈਂ ਸਮਝਦਾ ਕਿ ਜਿੰਨੀ ਘੱਟ ਗੱਲ ਭਾਜਪਾ ਦੇ ਕੈਂਡੀਡੇਟ ਦੀ ਕੀਤੀ ਜਾਵੇ ਉਨੀ ਚੰਗੀ, ਕਿਉਂਕਿ ਫੋਰਗੇਟ the fact that ਉਹਨਾਂ ਨੇ ਕਿਸੇ ਦਾ ਪੰਦਰਾਂ ਸਾਲ ਦਾ, ਮੈਨੂੰ ਲੱਗਦਾ ਉਹਦਾ ਤਾਂ ਫੇਮਸ ਰਿਕਾਰਡ ਹੈ ਕਿ ਕਿਸੇ ਦਾ ਫੋਨ ਹੀ ਨਹੀਂ ਚੁੱਕਣਾ, ਤੇ ਜਿਹਨੇ ਫੋਨ ਹੀ ਨਹੀਂ ਚੁੱਕਣਾ ਉਹਨੇ ਕਿਸੇ ਦਾ ਸਮੱਸਿਆ ਕੀ ਹੱਲ ਕਰਨੀ ਹੈ। ਬਟ ਫੋਰਗੇਟ that, ਕਿੰਨੀ ਮੌਕਾ ਪ੍ਰਸਤੀ ਪੋਲਿਟਿਕਸ ਕਰਦੇ ਆ। ਪਹਿਲਾਂ ਕਾਂਗਰਸ ਆਈਡੀਓਲੋਜੀ ਔਰ ਅੱਜ ਆਪੋਜ਼ਿਟ ਆਈਡੀਓਲੋਜੀ, ਜਿਹਨੇ ਕਾਂਗਰਸ ਪਾਰਟੀ 'ਚ ਰਹਿੰਦਿਆਂ ਪਤਾ ਨਹੀਂ ਭਾਜਪਾ ਨੂੰ ਕਿਹੜੀ ਕਿਹੜੀ ਗੱਲ ਲਈ ਅਕਿਊਜ਼ ਕੀਤਾ, ਔਰ ਅਬਿਊਜ਼ ਕੀਤਾ। ਅੱਜ ਕਿਉਂਕਿ ਇੱਕ ਟਿਕਟ ਮਿਲ ਗਈ, ਮੌਕਾ ਪ੍ਰਸਤੀ ਪੋਲਿਟਿਕਸ ਕਰਨੀ ਸੀ, ਅੱਜ ਉਸ ਪਾਰਟੀ 'ਚ ਆ ਕੇ ਉਹਨਾਂ ਦੇ ਗੁਣਗਾਨ ਕਰਨ ਲੱਗ ਗਏ। If you take out his speeches, ਜੋ ਪਾਰਲੀਮੈਂਟ 'ਚ ਚਲੋ ਕਦੇ ਕਦੇ ਬੋਲੇ ਆ, ਜਿੰਨਾ ਬੋਲੇ ਆ, ਉਹਨਾਂ ਨੇ ਤਾਂ ਹਮੇਸ਼ਾ ਭਾਜਪਾ ਨੂੰ ਕ੍ਰਿਟਿਸਾਈਜ਼ ਕੀਤਾ। ਅੱਜ ਦੀ ਬੇਸ਼ਰਮੀ ਵੇਖੋ ਕਿ ਅੱਜ ਇੱਕ ਟਿਕਟ ਮਿਲ ਗਈ ਤੇ ਮੈਂ ਕਹਿੰਦਾ ਜੀ, ਇੰਨਾ ਛੇਤੀ ਤਾਂ ਕੋਈ ਜਿਮਨੈਸਟ ਨਹੀਂ ਸਮਰਸੌਲਟ ਮਾਰਦਾ ਜਿੰਨੀ ਛੇਤੀ ਇਹਨਾਂ ਨੇ ਸਮਰਸੌਲਟ ਮਾਰੀ। ਮਤਲਬ ਕਿ ਇਹ ਤਾਂ ਵੱਡੇ ਵੱਡੇ ਕਲਾਕਾਰਾਂ ਨੂੰ ਫੇਲ ਕਰ ਦੇਣ।